ਵਾਹਿਗੁਰੂ, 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 ਵਾਹਿਗੁਰੂ।
ਉੱਠ ਕੇ ਇਹਨੇ ਵੀ ਆਪਣਾ ਮੰਡਪ ਸਜਾ ਲਿਆ। ਕਰਤਾਰਪੁਰ ਵਾਲਾ ਗੁਰੂ ਬੜਾ ਕਰਾਮਾਤ, ਅਸਲੀ ਗੁਰੂ ਸਾਡਾ ਜੇ। ਮੱਖਣ ਸ਼ਾਹ ਦੇ ਕੋਲ ਵੀ ਪਹੁੰਚ ਗਏ ਤੇ ਪ੍ਰਸ਼ਾਦ ਅਗਲਵਾਂਢੀ ਉੱਥੇ ਵੀ ਲੈ ਗਏ ਤੇ ਦੱਸੇ ਆਪਣੇ ਆਪਣੇ ਗੁਰੂਆਂ ਦੀ ਬਹਾਦਰੀ, ਕੁਰਬਾਨੀ, ਉਹਨਾਂ ਦੀ ਅਜ਼ਮਤ, ਉਹਨਾਂ ਦੀ ਸ਼ਕਤੀ। ਮੱਖਣ ਸ਼ਾਹ ਕਹਿੰਦਾ ਵੀ ਇਹ ਕੀ ਬਣ ਗਿਆ? ਗੁਰੂ ਤੇ ਇੱਕ ਵਾ, ਗੁਰੂ ਨਾਨਕ ਸਾਹਿਬ ਦੀ ਜੋਤ ਤੇ ਇੱਕ ਵਾ, ਤੇ ਇੱਥੇ ਤਾਂ ਲੱਗੀ ਮੰਡੀ। ਤੇ ਹੁਣ ਮੈਂ ਇਹਨਾਂ ਨੂੰ ਪਛਾਣ ਕਿਵੇਂ ਕਰਾਂ? 500 ਮੋਹਰ ਚੜ੍ਹਾ ਕੇ ਮੈਂ ਐਵੇਂ ਠੱਗਿਆ ਜਾਵਾਂ ਇੱਕ ਪਖੰਡੀ ਨੂੰ। ਹੁਣ ਮੱਖਣ ਸ਼ਾਹ ਵੀ ਰੌਸ਼ਨ ਦਿਮਾਗ ਹੈ, ਉਹਨੇ ਮਨ ਨਾਲ ਫੈਸਲਾ ਕੀਤਾ ਵੀ ਮੈਨੂੰ ਪਤਾ ਵੀ ਮੈਂ 500 ਮੋਹਰ ਸੁੱਖੀ ਆ, ਤੇ ਗੁਰੂ ਨੂੰ ਪਤਾ ਆ ਅੱਜ ਜਿਹਨੇ ਮੇਰਾ ਜਹਾਜ਼ ਬੰਨੇ ਲਾਇਆ, ਗੁਰੂ ਨੂੰ ਪਤਾ ਨਾ, ਤੇ ਦੂਜੇ ਤੀਜੇ ਬੰਦੇ ਨੂੰ ਪਤਾ ਹੀ ਕੋਈ ਨਹੀਂ। ਤੇ ਜਿਹੜਾ ਅਸਲੀ ਹੋਊਗਾ, ਉਹੀ ਆਪੇ ਮੰਗ ਲੂ। ਆਓ ਜਰਾ ਤੱਕੀਏ, ਮੱਖਣ ਸ਼ਾਹ ਭਰ ਕੇ ਮੋਹਰਾਂ ਦੀ ਥੈਲੀ ਲੈ ਕੇ ਆਪਣੇ ਨੌਕਰਾਂ ਨੂੰ ਨਾਲ, ਪੁੱਤਰਾਂ ਨੂੰ ਨਾਲ, ਉਹ ਜਿੱਥੇ ਮੰਡੀ ਲੱਗੀ ਆ ਗੁਰੂਆਂ ਦੀ, ਉੱਥੇ ਕਿਵੇਂ ਅਰਦਾਸ ਕਰਕੇ ਪਰਖ ਕਰਨ ਲੱਗਦਾ ਹੈ। ਐਸ ਕਵਿਤਾ ਵਿੱਚ ਕੋਮਲ ਤੇ ਸੋਹੀ ਭਰਾਵਾਂ ਦੀ ਜੋੜੀ, ਮਹਿਤੇ ਵਾਲਿਆਂ ਦਾ ਕਵੀਸ਼ਰ ਜਥਾ ਆਪ ਜੀ ਦੀ ਸੇਵਾ 'ਚ। ਐ ਮੇਰੇ
ਮੱਖਣ ਸ਼ਾਹ।
ਕਿਸ ਦੀ ਭੇਟ ਚੜ੍ਹਾਵਾਂ?
ਆਜੋ, ਆਜੋ, ਇੱਧਰ ਆਜੋ, ਹਰ ਕੋਈ ਵਾਜਾਂ ਮਾਰੇ, ਗੁਰਗੱਦੀ ਦਾ ਵਾਰਸ ਹਾਂ ਮੈਂ।
ਕਿਸ ਦੀ ਭੇਟ ਚੜ੍ਹਾਵਾਂ?
ਮੱਖਣ ਸ਼ਾਹ ਘਬਰਾਵੇ, ਸੱਚਾ ਸਤਿਗੁਰੂ ਦੱਸਣ ਦੇ ਲਈ ਹਰ ਕੋਈ ਰੌਲਾ ਪਾਵੇ।
ਏਦਾਂ ਸ਼ੋਰ ਮਚਾਇਆ ਉਹਨਾਂ ਜਿਵੇਂ ਚਿੜੀਆਂ ਕਾਵਾਂ। ਮੱਖਣ ਸ਼ਾਹ ਕੇ 500 ਮੋਹਰਾਂ ਕਿਸ ਦੀ ਭੇਟ ਚੜ੍ਹਾਵਾਂ?
ਵਿੱਚ ਬਕਾਲੇ ਰਹਿੰਦਾ।
ਉਹ ਸੋਚੇ ਮੋਹਰਾਂ ਦੀ ਥੈਲੀ ਕਿਸ ਦੇ ਉਹ ਨਜ਼ਰ ਪਏ ਤਾਂ ਇਸ ਸਤਿਗੁਰ ਦੇ ਸੌ ਮੋਹਰਾਂ ਕਿਸ ਦੀ ਭੇਟ ਚੜ੍ਹਾਵਾਂ?
ਆਇਆ। ਉਹ ਕਿਸ ਦੇ
ਵੀ ਤਾਂ ਸ਼ਰਮਾਵਾਂ। ਮੱਖਣ ਸ਼ਾਹ ਕੇ 500 ਮੋਹਰਾਂ ਕਿਸ ਦੀ ਭੇਟ ਚੜ੍ਹਾਵਾਂ?
ਮੱਖਣ ਸ਼ਾਹ।
ਗੁਰੂ ਵਾਹਿਗੁਰੂ, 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 ਵਾਹਿਗੁਰੂ।
ਤੇ ਬਾਬਾ ਮੱਖਣ ਸ਼ਾਹ ਲੁਬਾਣੇ ਦੇ ਹਜ਼ਾਰਾਂ ਬੈਲ ਗੱਡੇ ਚੱਲਦੇ ਸੀ ਵਪਾਰ ਲਈ, ਤੇ ਸੈਂਕੜੇ ਜਹਾਜ਼ ਚੱਲਦੇ ਸੀ, ਬੇੜੇ ਚੱਲਦੇ ਸੀ ਵਪਾਰ ਲਈ। ਤਿਆਗੀ ਬਣ ਕੇ, ਤੇ ਜਿਹੜਾ ਅੰਦਰ ਬੈਠਾ ਬਾਪੂ ਗੁਰੂ ਤੇਗ ਬਹਾਦਰ, ਉਹ ਵੈਰਾਗੀ ਬਣ ਕੇ ਬੈਠਾ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨਾਂ ਲਈ ਇੱਛਾ ਜ਼ਾਹਰ ਕੀਤੀ ਮਾਤਾ ਗੁਜਰੀ ਸਾਵੇਂ ਬਾਬਾ ਮੱਖਣ ਸ਼ਾਹ ਨੇ, ਮੈਨੂੰ ਦਰਸ਼ਨ ਕਰਵਾਓ। ਮਾਤਾ ਜੀ ਆਂਹਦੇ ਸਮਾਧੀ ਲੀਨ ਨੇ। ਪੁੱਛਦਾ ਹੈ, ਕਿੰਨਾ ਸਮਾਂ ਹੋ ਗਿਆ? ਆਂਹਦੇ 26 ਵਰ੍ਹੇ। ਮੈਂ ਦਰਸ਼ਨ ਕਰਨੇ ਨੇ। ਮਾਤਾ ਜੀ ਆਂਹਦੇ ਜੇ ਉਹਨਾਂ ਦੇ ਰਸ ਵਿੱਚ ਭੰਗ ਪਈ, ਉਹਨਾਂ ਦੀ ਸਮਾਧੀ ਖੰਡਿਤ ਹੋਈ, ਕਿਧਰੇ ਗਿਲਾ ਨਾ ਕਰਨ, ਝੋਲੀ ਪਵਾਵਾਂਗਾ, ਮੈਨੂੰ ਦਰਸ਼ਨ ਕਰਵਾਓ। ਹੁਣ ਤੁਹਾਡੇ ਜ਼ਿਹਨ ਵਿੱਚ ਖਿਆਲ ਆਵੇਗਾ, ਬਹੁਤ ਪ੍ਰਚਾਰਕ ਤਰਕ ਦਿੰਦੇ ਨੇ ਵੀ 26 ਮਿੰਟ ਬਹਿਣਾ ਔਖਾ, 26 ਸਾਲ ਕਿੱਦਾਂ ਬਹਿ ਗਿਆ ਗੁਰੂ? ਸਾਡੀ ਇੱਕ ਪ੍ਰੋਬਲਮ ਹੈ, ਸਾਨੂੰ ਲੱਗਦਾ ਹੈ ਵੀ ਗੁਰੂ ਸਾਡੇ ਵਰਗਾ ਹੀ ਚੰਮ ਦਾ ਲਿਫਾਫਾ ਹੈ। ਹੈ ਨਹੀਂ, ਉਹਦੀ ਹਸਤੀ ਹੋਰ ਹੈ। ਅਸੀਂ ਨਹੀਂ ਬਹਿ ਸਕਦੇ, ਸਾਨੂੰ ਲੱਗਦਾ ਗੁਰੂ ਵੀ ਕਿਵੇਂ ਬਹਿ ਗਿਆ। ਜਦੋਂ ਕਦੇ ਬਾਣੀ ਨੂੰ ਧਿਆਨ ਨਾਲ ਵਾਚੋਗੇ ਤੇ ਤੁਹਾਨੂੰ ਸਮਝ ਲੱਗੇਗੀ ਵੀ ਗੁਰੂ ਪ੍ਰਭੂ ਦਾ ਸਰੂਪ ਹੈ ਔਰ ਉਹਦੇ ਲਈ ਸਮਰੱਥ ਲਫ਼ਜ਼ ਆਇਆ, ਬੰਦੇ ਲਈ ਕਿਧਰੇ ਵੀ ਸਮਰੱਥ ਲਫ਼ਜ਼ ਨਹੀਂ ਆਉਂਦਾ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਮੰਗਲ ਸਿੰਘ ਜੀ ਦੀ 24ਵੀਂ ਬਰਸੀ ਬੜੀ ਧੂਮ-ਧਾਮ ਨਾਲ ਡੇਰਾ ਬਾਬਾ ਕੋਮਾ ਸਿੰਘ ਗੁਰੂਸਰ ਸਤਲਾਣੀ ਸਾਹਿਬ ਵਿਖੇ ਮਨਾਈ ਜਾ ਰਹੀ ਹੈ। ਸੰਪਰਦਾ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਲੰਗਰ ਪਾਣੀ ਬਹੁਤ ਵਧੀਆ ਚੱਲ ਰਿਹਾ। ਆਪ ਜੀ ਨੇ ਵੇਖਿਆ ਹੈ, ਸਟੇਜ ਦੇ ਉੱਪਰ ਸੰਤ ਮਹਾਂਪੁਰਸ਼ ਹੁੰਮ ਹੁਮਾ ਕੇ ਪਹੁੰਚ ਰਹੇ ਆ, ਜਿਨ੍ਹਾਂ ਦੇ ਵਿੱਚ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਹੋਰ ਵੀ ਮਹਾਂਪੁਰਸ਼ ਜਿਹੜੇ ਹਾਜ਼ਰੀਆਂ ਭਰ ਰਹੇ ਆ ਤੇ ਉੱਚ ਕੋਟੀ ਦੇ ਵਿਦਵਾਨ ਜਿੱਦਾਂ ਕਥਾਵਾਚਕ ਬਾਬਾ ਬੰਤਾ ਸਿੰਘ ਜੀ, ਜਿੱਦਾਂ ਭਾਈ ਸਾਹਿਬ ਢਾਡੀ, ਭਾਈ ਗੁਰਪ੍ਰਤਾਪ ਸਿੰਘ ਜੀ ਪਦਮ ਤੇ ਹੋਰ ਪ੍ਰਚਾਰਕ ਜਿਹੜੇ ਗੁਰੂ ਦਾ ਰਸ ਜਿਹੜਾ ਬਿਆਨ ਕਰ ਰਹੇ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਸਾਰੇ ਹੁੰਮ ਹੁਮਾ ਕੇ ਇਸ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਦੇ ਨਾਲ ਲੱਗੀਏ, ਅੰਮ੍ਰਿਤਧਾਰੀ ਹੋਈਏ। ਕਬੱਡੀ ਦੇ ਮੈਚ ਸ਼ਾਮ ਨੂੰ 5 ਵਜੇ ਇੱਕ ਮਾਲਵਾ ਕਲੱਬ ਤੇ ਮਾਝਾ ਕਲੱਬ ਦੇ ਵਿੱਚ ਹੋਣ ਜਾ ਰਹੇ ਆ, ਜਿਹਦੇ ਵਿੱਚ ਉੱਚ ਕੋਟੀ ਦੇ ਅੰਤਰਰਾਸ਼ਟਰੀ ਪਲੇਅਰ ਹਿੱਸਾ ਲੈ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਮਹਾਨ ਇਸ ਇਲਾਕੇ ਦੇ ਸੇਵਾ ਦੇ ਪੁੰਜ ਬਾਬਾ ਮੰਗਲ ਸਿੰਘ ਜੀ, ਉਹਨਾਂ ਦੀ ਅੱਜ 24 ਬਰਸੀ ਮਨਾ ਰਹੇ ਨੇ। ਮਹਾਂਪੁਰਸ਼ ਸਾਡੇ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਪਿਛਲੇ ਦਿਨਾਂ ਵਿੱਚ ਕੁਦਰਤੀ ਆਫਤ ਜਿਹੜੀ ਆਈ ਸੀ, ਹੜ੍ਹ ਆਏ ਸੀਗੇ, ਉਹ ਹੜ੍ਹਾਂ ਦੇ ਵਿੱਚ ਇੱਕ ਵੱਡੀਆਂ ਸੇਵਾਵਾਂ ਨਿਭਾਈਆਂ ਨੇ। ਸਾਡੇ ਨਾਲ ਬਾਬਾ ਇੰਦਰਵੀਰ ਜੀ, ਜਦੋਂ ਅਸੀਂ ਵੇਹਨੇ ਹਾਂ ਰਮਦਾਸ ਲਾਗੇ ਵੇਹਨੇ ਤਾਂ ਰਮਦਾਸ ਲਾਗੇ ਟਰੈਕਟਰ ਟਰਾਲੀ ਲੈ ਕੇ ਜਾਣ ਡੇ ਨੇ, ਜੇ ਘੋਨੇ ਵਾਲੇ ਪਾਸੇ ਵੇਹਨੇ ਨੇ ਘੋਨੇ ਵਾਲੇ ਪਾਸੇ ਲੰਗਰ ਦੀਆਂ ਸੇਵਾਵਾਂ ਲੈ ਕੇ ਜਾਂਦੇ ਸੀ। ਮੈਂ ਅਟਾਰੀ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ, ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੀਆਂ ਸੇਵਾਵਾਂ ਇਹੋ ਜਿਹੇ ਮਹਾਂਪੁਰਸ਼ ਹੀ ਨਿਭਾ ਸਕਦੇ ਨੇ। ਔਰ ਆਹ ਜਿਹੜੀ ਬਰਸੀ ਦੇ ਮੌਕੇ 'ਤੇ ਸੰਗਤਾਂ ਪਹੁੰਚੀਆਂ ਵਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦੇ ਪਹੁੰਚਣ ਦੇ ਕੋਟਨ ਕੋਟ ਧੰਨਵਾਦ। ਜਿਹੜੀਆਂ ਹੋਰ ਸ਼ਖਸੀਅਤ, ਨਾਮਵਰ ਸ਼ਖਸੀਅਤਾਂ, ਸੰਤ ਸਮਾਜ ਆਏ ਆ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਤੇ ਸਭ ਤੋਂ ਜ਼ਿਆਦਾ ਮਹਾਂਪੁਰਸ਼ ਬਾਬਾ ਗੁਰਪਿੰਦਰ ਜੀ ਔਰ ਉਹਨਾਂ ਦੇ ਬੇਟੇ ਇੰਦਰਬੀਰ ਜੀ ਦਾ, ਜਿਹੜਿਆਂ ਨੇ ਵੱਡੀਆਂ ਸੇਵਾਵਾਂ ਨਿਭਾਈਆਂ ਬੰਨਾਂ ਦੇ। ਅਸੀਂ ਆਸ ਕਰਦੇ ਹਾਂ ਵੀ ਜਦੋਂ ਵੀ ਇਹੋ ਜਿਹੀ ਕੋਈ ਸਾਨੂੰ ਲੋੜ ਪੈਂਦੀ ਆ ਤੇ ਉੱਥੇ ਸਾਡੇ ਨਾਲ ਜੇ ਕਿਸਾਨੀ ਸੰਘਰਸ਼ ਹੁੰਦਾ ਤਾਂ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਜੋੜਦੇ ਨੇ। ਜੇਕਰ ਕੁਦਰਤੀ ਆਫਤ ਆਈ, ਜੇ ਪਾਣੀ ਦੀ ਆਈ ਤਾਂ ਉੱਥੇ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਜੋੜਿਆ। ਇਹੋ ਜਿਹੇ ਮਹਾਂਪੁਰਸ਼ਾਂ ਦਾ ਅਸੀਂ ਸਦਾ ਹੀ ਰਿਣੀ ਆ, ਸਦਾ ਹੀ ਧੰਨਵਾਦ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੋ ਜਿਸ ਤਰ੍ਹਾਂ ਕਿ ਬਾਬਾ ਜੀ ਬਾਬਾ ਮੰਗਲ ਸਿੰਘ ਜੀ ਦੇ ਜਿਹੜੇ ਆ ਸਾਲਾਨਾ ਬਰਸ਼ੀ ਮਨਾਈ ਜਾ ਰਹੀ ਆ, ਤੇ ਬਾਬਾ ਜੀ ਦਾ, ਇੰਦਰਬੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਕਿ ਹੁਣੇ ਤੁਸੀਂ ਸੁਣ ਰਹੇ ਸੀ ਕਿ ਹੜ੍ਹਾਂ ਦਾ ਜਿਹੜਾ ਇੱਕ ਯੋਧੀ ਸੀਗਾ, ਕਿਉਂਕਿ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਜਿਹਦੇ ਵਿੱਚ ਪੰਜਾਬ ਨੇ ਕਿਸੇ ਲੀਡਰ ਦੀ ਪਰਵਾਹ ਨਹੀਂ ਕੀਤੀ, ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕੀਤੀ। ਜਿਹੜੇ ਇਹੋ ਜਿਹੇ ਮਹਾਂਪੁਰਸ਼ ਆ ਜਿਨ੍ਹਾਂ ਨੇ ਆਪਣੀਆਂ ਹੀ ਕਿਰਤ ਕਮਾਈਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਬਾਕੀ ਮਹਾਂਪੁਰਸ਼ਾਂ ਨੇ ਆਉਣਾ ਸੀਗਾ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ, ਉਹਨਾਂ ਨੇ ਦਾਸ ਦੀ ਡਿਊਟੀ ਲਾਈ, ਕਿਉਂਕਿ ਮਹਾਂਪੁਰਸ਼ਾਂ ਨੇ ਫਿਰ ਉੱਥੇ ਹਜ਼ੂਰ ਸਾਹਿਬ ਜਿਹੜੀ ਆ ਸੰਗਤ ਜਾ ਚੁੱਕੀ ਸੀ, ਮਹਾਂਪੁਰਸ਼ਾਂ ਹਜ਼ੂਰ ਸਾਹਿਬ ਪਹੁੰਚੇ ਆ। ਤੇ ਬਹੁਤ ਬਹੁਤ ਧੰਨਵਾਦ ਇਹੋ ਜਿਹੀਆਂ ਰੂਹਾਂ ਦਾ, ਕਿਉਂਕਿ ਇਹ ਰੱਬੀ ਰੂਹਾਂ ਹੁੰਦੀਆਂ। ਜਿਸ ਤਰ੍ਹਾਂ ਬਾਬਾ ਮੰਗਲ ਸਿੰਘ ਜੀ ਆ, ਕਿਉਂਕਿ ਰੂਹਾਂ ਜਿਹੜੀਆਂ ਵੇਖ ਪਤਾ ਨਹੀਂ ਲੱਗਦਾ ਰੂਹ ਕਿੱਥੇ ਆ। ਆਪਾਂ ਅੱਜ ਵੀ ਕਹਿੰਦੇ ਆ ਵੀ ਰੱਬ ਕਿੱਥੇ ਆ, ਰੱਬ ਕਿੱਥੇ ਆ। ਰੱਬੀ ਰੂਹਾਂ ਜਿਹੜੀਆਂ ਵੇਖਣ ਦੀ ਲੋੜ ਆ, ਸਿਮਰਨ ਕਰਨ ਦੀ ਲੋੜ ਆ। ਜਿਹੜੀਆਂ ਸਿਮਰਨ ਵਾਲੀਆਂ ਰੂਹਾਂ ਵਾ, ਇਦਾਂ ਹੀ ਉਹਨਾਂ ਦੇ ਜਾ ਕੇ ਉੱਥੇ ਮੇਲੇ ਲੱਗਦੇ ਆ। ਤੇ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਤੇ ਬਾਬਾ ਜੀ ਦਾ, ਜਿਨ੍ਹਾਂ ਨੇ ਇਹ ਜੋੜ ਮੇਲਾ ਮਨਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਜੀ ਦੀ ਬਰਸੀ ਦੇ ਉੱਤੇ ਅੱਜ ਇਸ ਸਥਾਨ ਤੇ ਆਏ ਹਾਂ, ਪਵਿੱਤਰ ਸਥਾਨ ਤੇ ਆਏ ਹਾਂ। ਸੋ ਇੱਥੇ ਆ ਕੇ ਇੱਕ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਇਹ ਬੜੀ ਜਿਹੜੀ ਹੈ ਭਗਤੀ ਵਾਲੀ, ਸ਼ਕਤੀ ਵਾਲੀ ਜਗ੍ਹਾ ਹੈ, ਜਿੱਥੇ ਬਾਬਾ ਜੀ ਨੇ ਬਹੁਤ ਤਪੱਸਿਆ ਕੀਤੀ ਔਰ ਤਪੱਸਿਆ ਵਾਲਾ ਸਥਾਨ ਹੈ। ਬਾਬਾ ਜੀ ਵੀ ਨਾਲ ਖੜੇ ਨੇ, ਸਾਰੀ ਸੰਗਤ ਨਾਲ ਖੜੀ ਹੈ। ਸੋ ਇੱਥੇ ਅੱਜ ਦਰਸ਼ਨ ਕਰਕੇ ਮਨ ਜਿਹੜਾ ਤ੍ਰਿਪਤ ਹੋਇਆ ਹੈ ਔਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਰਬੱਤ ਦਾ ਭਲਾ ਕਰਿਓ। ਜਿਹੜੇ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਏਡੇ ਨੁਕਸਾਨ ਹੋਏ ਨੇ, ਆਪ ਕਿਰਪਾ ਕਰਕੇ, ਆਪ ਸਹਾਈ ਹੋ ਕੇ ਜਿਨ੍ਹਾਂ ਦੇ ਵੀ ਨੁਕਸਾਨ ਹੋਏ ਨੇ, ਜੋ ਵੀ ਇੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਾ, ਉਹਨਾਂ ਨੂੰ ਮੁੜ ਜਿਹੜਾ ਆਪਣੇ ਪੈਰਾਂ ਤੇ ਖਿਲਾਰਨ ਲਈ ਕਿਰਪਾ ਕਰਨੀ। ਸੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਜੀ।
ਸੰਤ ਬਾਬਾ ਮੰਗਲ ਸਿੰਘ ਜੀ ਦੀ ਮਹਾਨ ਯਾਦ ਦੇ ਵਿੱਚ ਜੁੜੀ ਸੰਗਤ ਨੂੰ ਅੱਜ ਸਮਾਜ ਦੇ ਵਿਕਾਸ ਲਈ, ਵਿੱਦਿਆ ਲੋਕਾਂ ਤੱਕ ਪਹੁੰਚਾਉਣ ਲਈ ਹੋਰ ਜਿਹੜੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦੇ ਰਹੇ ਆ, ਜਿਹੜੀਆਂ ਅਤਿ ਸ਼ਲਾਘਾਯੋਗ ਨੇ। ਅੱਜ ਆਪਾਂ ਸਾਰੇ ਅੱਜ ਬਾਬਾ ਜੀ ਦੀ ਯਾਦ ਦੇ ਵਿੱਚ ਇਕੱਠੇ ਹੋ ਕੇ ਅੱਜ ਸਤਿਗੁਰੂ ਦੇ ਸਾਹਮਣੇ ਅਰਦਾਸ ਕਰਨਾ ਹੈਗੇ ਕਿ ਇਸ ਸੰਸਥਾ ਨੂੰ ਵੱਧ ਤੋਂ ਵੱਧ ਗੁਰੂ ਮਹਾਰਾਜ ਜੀ ਕਿਰਪਾ ਕਰਨ, ਲੋਕਾਂ ਦੀ ਸੇਵਾ ਜਿਹੜੀ ਕਰ ਰਹੇ ਆ ਉਹਨਾਂ ਨੂੰ ਹੋਰ ਬਲ ਬਖਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ ਜੀ।
ਵਾਹਿਗੁਰੂ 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 ਵਾਹਿਗੁਰੂ।